ਇੱਕ ਵੱਡੀ ਸਫਲਤਾ ਵਿੱਚ ਲੁਧਿਆਣਾ ਪੁਲਿਸ ਨੇ ਵੱਖ-ਵੱਖ ਮਾਮਲਿਆਂ ਵਿੱਚ ਬਰਾਮਦ ਕੀਤੇ ਗਏ ਮੋਬਾਇਲ ਫੋਨ ਉਹਨਾਂ ਦੇ ਅਸਲ ਮਾਲਕਾਂ ਨੂੰ ਸੌਂਪ ਦਿੱਤੇ ਹਨ। ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਕੁੱਲ ਇੱਕ ਸੌ ਪੈਂਤੀ ਮੋਬਾਇਲ ਫੋਨ ਉਹਨਾਂ ਦੇ ਅਸਲ ਮਾਲਕਾਂ ਨੂੰ ਵਾਪਸ ਕਰ ਦਿੱਤੇ ਜਾਣਗੇ। ਲੋਕ ਲੁਧਿਆਣਾ ਪੁਲਿਸ ਦੇ ਇਸ ਉਪਰਾਲੇ ਦੀ ਪ੍ਰਸ਼ੰਸਾ ਕਰਦੇ ਨਜ਼ਰ ਆ ਰਹੇ ਹਨ। ਇਹ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਅਤੇ ਉਹਨਾਂ ਦੀ ਟੀਮ ਦੀ ਸਖਤ ਮਿਹਨਤ ਅਤੇ ਲਗਨ ਦੇ ਕਾਰਨ ਸੰਭਵ ਹੋਇਆ ਹੈ। ਲੁਧਿਆਣਾ ਪੁਲਿਸ ਦੇ ਲੋਕਾਂ ਦੇ ਅਨੁਕੂਲ ਅਤੇ ਪਹੁੰਚਣਯੋਗ ਬਣਨ ਦੀ ਕੋਸ਼ਿਸ਼ ਕਰ ਰਹੀ ਹੈ, ਤਾਂ ਜੋ ਹਰ ਕੋਈ ਨਾਗਰਿਕ ਆਸਾਨੀ ਨਾਲ ਉਹਨਾਂ ਤੱਕ ਪਹੁੰਚ ਕਰ ਸਕੇ ਅਤੇ ਆਪਣੀਆਂ ਸਮੱਸਿਆਵਾਂ ਦਾ ਹੱਲ ਕਰਵਾ ਸਕੇ। ਇਹ ਪਹਿਲ ਲੁਧਿਆਣਾ ਪੁਲਿਸ ਅਤੇ ਨਾਗਰਿਕਾਂ ਦੇ ਵਿਚਕਾਰ ਵਿਸ਼ਵਾਸ ਵਧਾਏਗੀ ਅਤੇ ਸ਼ਹਿਰ ਵਿੱਚ ਸੁਰੱਖਿਆ ਅਤੇ ਸਹਿਯੋਗ ਦੀ ਭਾਵਨਾ ਨੂੰ ਮਜ਼ਬੂਤ ਕਰੇਗੀ। ਗੱਲਬਾਤ ਕਰਦੇ ਹਾਂ ਇਸ ਮੌਕੇ ਤੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨਾਲ ਅਤੇ ਮੋਬਾਇਲ ਫੋਨਾਂ ਦੇ ਵਾਰਸਾਂ ਨਾਲ ਕੀ ਕਹਿਣਾ ਹੈ ਉਹਨਾਂ ਦਾ।
ਪ੍ਰਿੰਸ ਕੁਮਾਰ।
ਅੱਛਾ, ਅੱਜ ਮੋਬਾਈਲ ਜਿਹੜੇ ਗੁੰਮ ਹੋਏ ਆ ਉਹ ਦਿੱਤੇ ਗਏ ਆ ਸੀਪੀ ਸਾਹਿਬ ਵੱਲੋਂ, ਕਿਸ ਤਰ੍ਹਾਂ ਆਪ ਦੇਖਦੇ ਹੋ ਇਹਨਾਂ ਦਾ ਉਪਰਾਲਾ?
ਬਸ ਵਧੀਆ ਹੈ, ਧੰਨਵਾਦ ਉਹਦਾ। ਇੱਕ ਸਾਲ ਬਾਅਦ ਮਿਲੇ, ਮੈਨੂੰ ਆਸ ਹੀ ਨਹੀਂ, ਉਮੀਦ ਹੀ ਨਹੀਂ ਸੀਗਾ ਮਿਲੂਗਾ, ਮਿਲ ਗਏ, ਬ- ਵੱਡੀ ਗੱਲ ਹੈ। ਡੀ ਮਾਰਟ ਸੀਮਾ ਕੋਲੇ ਕੋਲੇ। ਪੈਂਤਾਲੀ ਹਜ਼ਾਰ ਦਾ, ਇੱਕ ਸਾਲ ਦੋ ਮਹੀਨੇ ਬਾਅਦ ਮਿਲੇ। ਵਧੀਆ ਹੈ, ਇੱਕ ਸਾਲ ਬਾਅਦ ਦੋ ਮਹੀਨੇ ਬਾਅਦ ਮਿਲ ਗਏ ਨਾ, ਇਹ ਵੱਡੀ ਗੱਲ ਹੈ।
ਮਨਪ੍ਰੀਤ ਸਿੰਘ ਵੀਰੇ।
ਅੱਛਾ ਵੀਰ ਜੀ, ਅੱਜ ਪੁਲਿਸ ਵੱਲੋਂ ਜਿਹੜੇ ਆ ਗੁੰਮ ਹੋਏ ਮੋਬਾਈਲ ਦਿੱਤੇ ਗਏ ਆ?
ਬਹੁਤ ਵਧੀਆ ਉਪਰਾਲਾ ਵੀਰੇ, ਬਹੁਤ ਵਧੀਆ, thank you ਆ ਬਹੁਤ ਬਹੁਤ। ਇਹ ਵੀਰੇ ਹੋ ਗਏ ਛੇ ਸੱਤ ਮਹੀਨੇ ਹੋਣਗੇ। ਹਾਂ, ਵੀਵੋ ਦਾ, ਵੀਵੋ ਦਾ ਇਹ ਹੋਇਆ ਸੀ ਆਪਣਾ ਗ੍ਰੀਨ ਪਾਰਕ। ਹਾਂਜੀ, ਲੁੱਟ ਖੋਹ ਹੋਈ ਸੀਗੀ, ਦੋ ਮੁੰਡੇ ਆਏ ਤੇ ਬਾਈਕ ਤੇ। ਹਾਂ, ਮੁੰਡੇ ਨਹੀਂ, ਮੁੰਡੇ ਹਾਂ ਲੱਭੇ, ਲੱਭ ਰਹੇ ਸੀਗੇ ਪਰ ਮਿਲੇ ਨਹੀਂ। ਉਹਨਾਂ ਨੇ ਐਫ ਆਈ ਆਰ ਲਿਖ ਲਈ ਸੀ ਆਪਣੀ। ਅੱਜ ਫੋਨ ਬਰਾਮਦ ਹੋਇਆ। ਹਾਂ, ਅੱਜ ਬਹੁਤ ਖੁਸ਼ੀ ਆ ਮੇਰਾ, ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ।
ਮੇਰਾ ਨਾਮ ਦਲਰਾਜ ਸਿੰਘ ਗਰੇਵਾਲ ਆ ਤੇ ਮੈਂ ਸਰਪੰਚ ਆ ਜੀ ਲਲਤੋਂ ਖੁਰਦ ਦਾ। ਸਾਡੇ ਪਿੱਛੇ ਜੇ ਪਿੰਡ ਦੇ ਵਿੱਚ ਆਲੇ ਦੁਆਲੇ ਜੋ ਇਲਾਕਾ ਕਾਫੀ ਚੋਰੀਆਂ ਹੁੰਦੀਆਂ ਸੀਗੀਆਂ ਤੇ ਹੁਣ ਉਹਨਾਂ ਨੇ ਆਪਣ ਪੁਲਿਸ ਨੇ ਉਹਨਾਂ ਨੂੰ ਅਰੈਸਟ ਕੀਤਾ। ਸਾਡੇ ਮੋਬਾਈਲ ਵੀ ਸੀ, ਉਹ ਵੀ ਫੜੇ ਤੇ ਉਦੋਂ ਦਾ ਹੀ ਸਾਰੇ ਆਲੇ ਦੁਆਲੇ ਬਹੁਤ ਸ਼ਾਂਤੀ ਆ। ਕੋਈ ਵੀ ਹੁਣ ਹਫਤਾ ਹੋ ਗਿਆ, ਕੋਈ ਵੀ ਲੁੱਟ ਖੋਹ ਨਹੀਂ। ਅਸੀਂ ਪੁਲਿਸ ਦਾ ਬਹੁਤ ਧੰਨਵਾਦ ਕਰਦੇ ਹਾਂ, ਸੀਪੀ ਸਾਹਿਬ ਦਾ, ਸਾਡੇ ਐਚ ਐਸਐਚਓ ਸਾਹਿਬ ਦਾ ਤੇ ਇੰਚਾਰਜ ਸਾਹਿਬ ਨੇ ਜੋ ਲਲਤੋਂ ਕਲਾਂ ਧਰਮਿੰਦਰ ਸਿੰਘ, ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਸਾਡੇ ਵੀਰ ਤਲਵਿੰਦਰ ਮੌਂਚੀ ਜੀ, ਸਾਰਿਆਂ ਦਾ ਧੰਨਵਾਦ।
ਮੈਂ ਹੈਗਾ ਕਿਵੇਂ ਦੇਖ
ਤੁਸੀਂ ਅਕਸਰ ਦੇਖਿਆ ਹੈ ਕਿ ਪੁਲਿਸ ਸਟੇਸ਼ਨ 'ਚ, ਜਿੰਨੇ ਵੀ ਪੁਲਿਸ ਸਟੇਸ਼ਨਸ ਹੈ, ਚੌਂਕੀਆਂ ਹੈ, ਪੁਲਿਸ ਲਾਈਨਸ ਹੈ, ਇੱਥੇ ਲੋਕਾਂ ਦੀ ਅਮਾਨਤਾਂ ਕਾਫੀ ਪਈਆਂ ਹੋਈਆਂ। ਫੋਰ ਵੀਲਰ ਹੋ ਗਏ, ਟੂ ਵੀਲਰ ਹੋ ਗਏ, ਕੋਈ ਡੌਰੀ ਦਾ ਸਮਾਨ ਹੋ ਗਿਆ, ਕੋਈ ਚੋਰੀ ਦਾ ਸਮਾਨ ਹੋ ਗਿਆ ਤੇ ਸਾਡੇ ਜਿਹੜੇ ਮਾਲਖਾਨੇ ਹੈ ਉਹ ਭਰੇ ਪਏ ਹੈ।
ਇਹ ਡਰਾਈਵ ਆਪਾਂ ਸ਼ੁਰੂ ਕੀਤੀ ਅੱਜ ਤੋਂ। Every ten days, every ten days ਜਿੰਨੇ ਕੇਸਿਸ ਡਿਸਪੋਜ਼ ਹੋ ਗਏ, ਡਿਸਪੋਜ਼ ਦਾ ਮਤਲਬ ਜਾਂ ਤਾਂ ਕੋਰਟ 'ਚ ਫੈਸਲਾ ਆ ਚੁੱਕਿਆ, ਨੰਬਰ ਦੋ ਕੋਰਟ ਦੀ ਐਵੀਡੈਂਸ ਹੋ ਗਈ ਹੈ, ਮ- ਜਿਹੜਾ ਲੋਕਲ ਕੋਰਟ ਹੈ ਉਸ ਤੋਂ ਪਰਮਿਸ਼ਨ ਲੈ ਕੇ ਉਸ ਤੋਂ ਪਰਮਿਸ਼ਨ ਲੈ ਕੇ ਆਪਾਂ ਜਿਹੜਾ ਲੋਕਾਂ ਦੀ ਅਮਾਨਤ ਹੈ, ਕੋਈ ਚੋਰੀ ਹੋਈ, ਐਕਸੀਡੈਂਟ ਹੋ ਗਿਆ, ਖੋਹ ਹੋ ਗਈ, ਉਹ ਲੋਕਾਂ ਨੂੰ ਵਾਪਸ ਕਰਾਂਗੇ। ਤੇ ਪਹਿਲ ਦੇ ਆਧਾਰ ਤੇ ਅ, ਇੱਕ ਛੋਟੀ ਚੀਜ਼ ਸੀਗੀ, ਕੋਈ ਇੱਕ ਸੌ ਚਾਲੀ, ਇੱਕ ਸੌ ਛੱਤੀ ਦੇ ਕਰੀਬ ਮੋਬਾਈਲ ਫੋਨ ਲੋਕਾਂ ਦੇ, ਮਹਿੰਗੇ ਤੋਂ ਮਹਿੰਗੇ, ਸਸਤੇ ਤੋਂ ਸਸਤੇ, ਚੋਰੀ ਹੋਏ ਹੋਏ, ਖੋਹ ਹੋਏ ਹੋਏ, ਇਹ ਲੋਕਾਂ ਨੂੰ ਆਪਾਂ ਬੁਲਾ ਕੇ ਜਿਹੜੇ ਕੇਸ ਡਿਸਾਈਡ ਹੋ ਚੁੱਕੇ ਹੈ, ਉਹਨਾਂ ਨੂੰ ਵਾਪਸ ਕਰਨੇ ਜੀ।
ਸਰ, ਕਿੰਨੇ ਕੁ ਸਮੇਂ ਤੋਂ ਸਰ ਪੈਂਡਿੰਗ ਸਰ
ਜਿਹੜੇ ਪਏ ਆ, ਵਹੀਕਲਸ ਵਗੈਰਾ ਪਏ ਆ ਜਾਂ ਹੋਰ ਹੈਗੇ ਆ, ਕਈ ਲੋਕ ਆਉਂਦੇ ਨਹੀਂ ਆ ਲੈਣ ਵਾਸਤੇ ਉਹਨਾਂ।